ਮਾਤਾ ਲਕਸ਼ਮੀ ਪ੍ਰਭ ਪਿਆਰੀ, ਸੋ ਜਗਤ ਵਿੱਚ ਦਇਆ ਧਾਰੀ। ਮਾਤਾ ਲਕਸ਼ਮੀ ਸਰਬ ਸੁਖ ਦਾਤੀ, ਜਿਸ ਘਰ ਵਸੇ ਤਹਾਂ ਅਨੰਤ ਉਪਜਾਤੀ। ਜੋ ਸਿਮਰੇ ਮਾਂ ਲਕਸ਼ਮੀ ਦਿਨ ਰਾਤੀ, ਤਿਸ ਕੇ ਕਰਮ ਚੜਨ ਸਭ ਰਾਤੀ। ਧਨ ਵੰਡੇ ਮਾਂ ਦਿਲ ਖੁਸ਼ ਕੇ, ਗਰੀਬ ਉਧਾਰੇ ਪਲ ਵਿੱਚ ਭਰ ਕੇ। ਸੋਨੇ ਚਾਂਦੀ ਦੇ ਭੰਡਾਰ ਭਰੇ, ਜਿਸ ਉੱਤੇ ਮਾਤਾ ਦੇ ਨੈਣ ਧਰੇ। ਦੁਖ ਨਾਸੇ ਸੁਖ ਬਹੁਤ ਬੜ੍ਹਾਵੇ, ਮਾਂ ਦੀ ਮਿਹਰ ਸਦਾ ਮਨ ਭਾਵੇ। ਕਰ ਜੋੜ ਬੇਨਤੀ ਕਰਾਂ ਸੁਖਦਾਈ, ਮੇਰੇ ਅੰਦਰ ਪ੍ਰੇਮ ਭਰ ਦੇ ਮਾਈ। ਜਿਸ ਨੂੰ ਤੂੰ ਪ੍ਰਸੰਨ ਹੋਈ ਮਾਈ, ਉਹ ਘਰ ਸੁੱਖਾਂ ਦਾ ਸਾਗਰ ਪਾਈ। ਤੂੰ ਚਰਨ ਕਮਲ ਅਤਿਤ ਨਿਰਾਲੀ, ਸਭ ਤੇਰੀ ਜੋਤ ਅਪਾਰ ਰਵਾਲੀ। ਜਿਸ ਨੇ ਨਾਮ ਲਕਸ਼ਮੀ ਜਪਿਆ, ਤਿਸ ਕਾ ਕਦੇ ਕਾਲ ਨ ਛਪਿਆ। ਜਿਸ ਨੇ ਦਿਲੋਂ ਤੇਰਾ ਧਿਆਨ ਧਰਿਆ, ਤਿਸ ਤੇ ਗਰੀਬੀ ਰੋਗ ਸਭ ਮਰਿਆ। ਤੂੰ ਹੀ ਦਿੰਦੀ ਦਾਨ ਅਨੂਪਾ, ਤੇਰੇ ਨਾਮ ਸਿਮਰਨ ਨਾਲ ਕਟੇ ਭੂਪਾ। ਮਹਾਲਕਸ਼ਮੀ ਕਰ ਕਿਰਪਾ ਮੋਹ ਉੱਤੇ, ਤੂੰ ਹੀ ਮਾਤਾ ਜਗ ਦੀ ਸ੍ਰਿਸ਼ਟੀ ਸੁੱਤੇ। ਸੋਹਣੀ ਮੂਰਤ ਚਮਕ ਤੇਰੀ ਅਪਾਰ, ਜਗਤ ਵਿੱਚ ਤੂੰ ਹੀ ਧਨ ਦੀ ਧਾਰ। ਚਾਰ ਵੇਦੇ ਚਾਰ ਵੇਦ ਤੇਰੇ ਗੁਣ ਗਾਵਣ, ਦੇਵ ਰਿਸ਼ੀ ਤੈਨੂੰ ਧਿਆਵਨ। ਸ਼ੁਭ ਕਾਮਨਾ ਸਭ ਤੋਹਿ ਮਿਲੇ, ਜਿਸ ਨੇ ਤੇਰੇ ਚਰਨ ਧੋਏ ਮਿਲੇ। ਹਿਰਦੇ ਕਮਲ ਵਿਛਾਏ ਜੋਈ, ਲਕਸ਼ਮੀ ਮਾਂ ਤਿਸ ਘਰ ਹੋਈ। ਸਰਬ ਗੁਣਾਂ ਦੀ ਤੂੰ ਮੂਲ ਅਨੂਪਾ, ਜਗਤ ਵਿੱਚ ਤੂੰ ਮਾਂ ਤਨ ਰੂਪਾ। ਸੇਵਕ ਤੇਰੇ ਅੰਮ੍ਰਿਤ ਪੀਵਨ, ਮਾਤਾ ਲਕਸ਼ਮੀ ਭਗਤ ਨਿਵਾਸੀ ਦੀਵਨ। ਕਾਲਾ ਜਾਦੂ ਦੂਖ ਕਲੇਸ਼ ਨਾਸੇ, ਤੇਰੇ ਨਾਮ ਸਿਮਰਨ ਨਾਲ ਪਾਪ ਸਾਰੇ ਖਾਸੇ। ਚਾਰ ਕੁਲਾਂ ਵਿੱਚ ਤੂੰ ਹੀ ਪ੍ਰਭਾ, ਜਿਸ ਨੇ ਧਿਆਇਆ ਸੋ ਪਾਵੇ ਲਾਭਾ। ਸੋਨੇ ਵਰਗੀ ਤੇਰੀ ਕਾਇਆ, ਦਿਲਾਂ ਵਿੱਚ ਪ੍ਰੇਮ ਪ੍ਰੇਮ ਜਗਾਇਆ। ਹਰ ਸੁਖ ਤੇਰੇ ਚਰਨਾਂ ਵਿੱਚ ਵਸੇ, ਤੇਰੀ ਕਿਰਪਾ ਨਾਲ ਮਨ ਨਿਰਮਲ ਰਸੇ। ਧਨ ਵਸਤਰ ਰਤਨ ਮੋਤੀ ਦੀ ਮਾਂ, ਤੇਰੇ ਭਗਤ ਰਹਿੰਦੇ ਸਦਾ ਸੁਖੀ ਜਗਤ ਮਾਂ। ਜਿਸ ਘਰ ਲਕਸ਼ਮੀ ਨਾਮ ਉਚਾਰਿਆ, ਉਥੇ ਕਦੇ ਦੁੱਖ ਨਹੀਂ ਅਰਿਆ। ਤੇਰੀ ਆਰਤੀ ਕਰੇ ਜਗ ਸਾਰਾ, ਜਿਸ ਮਨ ਵਸੇ ਤੇਰਾ ਪਿਆਰਾ। ਤੂੰ ਸਰਬ ਸੁਖਾਂ ਦੀ ਮਾਂ ਨਿਰਮਾਲਾ, ਮਾਂ ਲਕਸ਼ਮੀ ਦਇਆ ਧਾਰ ਅਮਲਾ। ਰੰਗ ਚੜੇ ਭਗਤਾਂ ਦੇ ਮੰਦੇ, ਤੂੰ ਹੀ ਦੂਰ ਕਰੇ ਦੁੱਖ ਸੰਦੇ। ਸੰਤ ਤੇਰੇ ਗੁਣ ਅਖੁੱਟ ਗਾਵਣ, ਰਿੱਧੀ ਸਿੱਧੀ ਤੇਰੇ ਦਰ ਤੋਂ ਪਾਵਨ। ਮਾਤਾ ਲਕਸ਼ਮੀ ਕਰ ਕਿਰਪਾ ਭਾਰੀ, ਭਗਤਾਂ ਦੀ ਸੁਣ ਲੈ ਅਰਦਾਸ ਪਿਆਰੀ। ਜਿਸ ਉੱਤੇ ਤੇਰੀ ਕਿਰਪਾ ਹੋਈ, ਤੂੰ ਸਰਬ ਵਿੱਦਿਆ ਦੀ ਮੂਲ ਪ੍ਰਕਾਸ਼। ਜਗਤ ਵਿੱਚ ਕਰਦੀ ਨਿਤ ਵਿਹਾਰ ਵਿਸ਼ਾਲ। ਮਾਤਾ ਲਕਸ਼ਮੀ ਮਿਹਰ ਭਰੀ।